ਤੁਹਾਡੇ ਦਾਦਾ ਜੀ ਤੁਹਾਨੂੰ ਫੌਜ ਦੀਆਂ ਕਹਾਣੀਆਂ, ਕਿੱਸੇ ਸੁਣਾਉਂਦੇ ਹੁੰਦੇ ਸੀਗੇ?
ਬਹੁਤ ਜੀ। ਦਾਦਾ ਜੀ, ਮੈਂ ਨਾ ਐਕਚੁਅਲੀ ਦਾਦਾ ਜੀ ਤੋਂ ਜੇ ਮੈਨੂੰ ਲੱਗਦਾ ਮੈਂ ਅੱਜ ਕੁਛ ਲਿਖ ਰਿਹਾ ਹੈ ਨਾ, ਜਾਂ ਜੋ ਵੀ ਮੇਰੇ 'ਚ ਹੋਇਆ, ਉਹਨਾਂ ਦਾ ਬਹੁਤ ਆ ਉਹਦੇ ਵਿੱਚ ਰੀਜ਼ਨ।
ਹੂੰ। ਹੂੰ।
ਮੇਰੇ ਦਾਦਾ ਜੀ ਸੀ ਆਰਮੀ 'ਚ ਸੀ, ਉਹਨਾਂ ਨੂੰ ਉਹਦੇ ਨਾਲ ਨਾਲ ਉਹਨਾਂ ਨੂੰ ਪੜ੍ਹਨ ਦਾ ਬਹੁਤ ਸ਼ੌਂਕ ਸੀਗਾ ਜੀ।
ਅੱਛਾ।
ਉਹ ਮਤਲਬ ਉਰਦੂ ਵਗੈਰਾ ਵੀ ਪੜ੍ਹ ਲੈਂਦੇ ਸੀਗੇ। ਉਹਨਾਂ ਨੂੰ ਆਰਮੀ 'ਚ ਉੱਥੇ ਕਰਾਇਆ ਜਾਂਦਾ ਸੀ ਹੈ ਨਾ।
ਹੂੰ। ਹੂੰ।
ਉਹਨਾਂ ਕਿਤਾਬਾਂ ਬਹੁਤ ਸੀ ਉਹਨਾਂ ਕੋਲ, ਨਾਵਲ ਬਥੇਰੇ ਸੀਗੇ ਚੀਜ਼ਾਂ।
ਹੂੰ।
ਮੈਂ ਉਹਨਾਂ ਕੋਲ ਬੈਠੇ ਰਹਿਣਾ, ਬੈਠੇ ਪੜ੍ਹਦਾ ਰਹਿੰਦਾ ਹੁੰਦਾ ਸੀ ਉਹਨਾਂ ਤੋਂ। ਮੈਂ ਅਤੇ ਮੇਰੀ ਵੱਡੀ ਭੈਣ ਹੈ ਨਾ, ਉਹ ਮੇਰੇ ਸਿਸਟਰ ਵੱਡੇ, ਮੇਰੇ ਤੋਂ ਪੰਜ ਸਾਲ ਵੱਡੇ ਆ।
ਹੂੰ। ਹੂੰ।
ਅਸੀਂ ਉੱਥੇ ਬੈਠ ਕੇ ਉਹਨਾਂ ਤੋਂ ਮਤਲਬ ਬਹੁਤ ਕੁਛ ਸਿੱਖਣ ਨੂੰ ਸਾਨੂੰ ਮਿਲਦਾ ਸੀਗਾ।
ਹੂੰ।
ਵੀ ਜੋ ਕੁਛ ਮੈਨੂੰ ਲੱਗ ਰਿਹਾ ਵੀ ਮਤਲਬ ਉਹਨਾਂ ਦਾ ਮੇਰੇ ਵਿੱਚ ਕਿਤੇ ਨਾ ਕਿਤੇ ਹੈਗਾ।
ਹੂੰ।
ਹਾਂ
ਫਿਰ ਤੁਸੀਂ ਹਲੇ ਤੱਕ ਕਦੇ ਕੋਈ ਉਹ ਉਹਨਾਂ ਦੇ ਕਿੱਤੇ ਤੇ ਕ- ਕੋਈ ਗਾਣਾ ਲਿਖਿਆ ਜਾਂ ਕੁਝ ਲਿਖਣ ਦੀ ਕੋਸ਼ਿਸ਼ ਕੀਤੀ?
ਹਾਂ, ਮੈਂ ਦੱਸਦਾ ਜੀ, ਮੇਰਾ ਨਾ ਇੱਕ ਹਿਸਾਬ ਮਤਲਬ ਆਪਦੀ ਹੈ ਨਾ, ਬੰਦੇ ਦਾ ਹਰੇਕ ਦਾ ਆਪਦਾ ਤਰੀਕਾ ਹੁੰਦਾ ਨਾ।
ਹੂੰ।
ਮੇਰੇ ਮੈਂ ਕਿਹੜੇ ਤਰੀਕੇ ਚੱਲਦਾ, ਜੇ ਮੈਂ ਕੋਈ ਕਹਦਾ ਵੀ ਮੈਂ ਇੱਕ Song ਮੇਰਾ ਆਇਆ ਸੀ ਦਾ ਹਾਂ ਵਾਈਬ 'ਤੇ ਕੰਮ, ਮੈਂ ਹੁਣ ਤੁਹਾਨੂੰ ਦੱਸਦਾ ਜੀ, ਮੇਰਾ Song ਆਇਆ ਸੀ ਦਾਦੀ ਮਾਂ।
ਇੱਕ ਤਾਂ ਤੁਸੀਂ ਵਾਈਬ ਤੇ ਕੰਮ ਕਰਦੇ ਹੋ। <laughs> ਹਾਂਜੀ, ਹਾਂ।
ਉਹ Song ਮੈਂ ਲਿਖਿਆ ਜਦੋਂ ਮੇਰੀ ਦਾਦੀ ਮਾਂ ਦੀ ਡੈਥ ਹੋਈ ਆ।
ਹੂੰ।
ਕਹਿੰਦੇ ਨਾ ਜਦੋਂ ਤੱਕ ਜਿਉਂਦੇ ਸੀ ਪਿਆਰ ਮੇਰਾ ਬਹੁਤ ਰਿਹਾ, ਪਰ ਇੱਕ ਹੁੰਦਾ ਨਾ ਦਾਦੇ ਪੋਤੇ ਦੇ ਵਿੱਚ ਹੈ ਨਾ ਹੁੰਦੀ ਰਹਿੰਦੀ ਹੈ ਮਾੜੀ ਮਾੜੀ ਹੈ ਨਾ, ਉਹ ਸਾਡੇ ਵਿੱਚ ਸੀਗੀ।
ਹੂੰ।
ਹੁਣ ਉਹ ਟਾਈਮ ਦੇ ਵਿੱਚ ਮੈਂ ਇੱਕ ਪਾਸੇ ਖਿੱਚ ਖਿੱਚ ਕੇ ਪੈ ਰਿਹਾ ਵੀ ਨਹੀਂ ਮੈਂ ਨਹੀਂ ਕਰਨਾ ਹੈ, ਜੋ ਵੀ ਟੀ ਵੀ ਦੀ ਆਵਾਜ਼ ਨਹੀਂ ਘਟਾਉਣੀ ਹੈ ਹੈ ਨਾ।
ਹੂੰ, ਹੂੰ।
ਉਹ ਟਾਈਮ ਦੇ ਵਿੱਚ ਮੈਂ ਦਾਦੀ ਮਾਂ 'ਤੇ ਚੀਜ਼ ਧੱਕੇ ਨਾਲ ਲਿਖਦਾ, ਉਹ ਚੀਜ਼ ਨਹੀਂ ਮੈਨੂੰ ਬਣਨੀ ਸੀ।
ਹੂੰ।
ਮੈਨੂੰ ਲੱਗ ਰਿਹਾ ਜੋ ਗਏ ਮੈਨੂੰ ਫੀਲ ਹੋਇਆ ਉਹਨਾਂ ਦਾ ਦਰਦ ਨਾ, ਉਹ ਚੀਜ਼ ਲਿਖੀ ਗਈ।
ਹੂੰ।
ਤਾਂ ਮੈਂ ਕੋਸ਼ਿਸ਼ ਹੁੰਦੀ ਹੈ ਮੇਰੀ, ਮੈਂ ਵਾਈਬ 'ਤੇ ਹੀ ਕੰਮ ਕਰਦਾ ਹੁਣ, ਜਿਵੇਂ ਦਾਦਾ ਜੀ 'ਤੇ ਸੀ ਹੈ ਨਾ, ਉਹਨਾਂ 'ਤੇ ਵੀ ਲਿਖ ਰਿਹਾ, ਪਰ ਮੈਂ ਆਏਂ ਨਹੀਂ ਵੀ ਧੱਕੇ ਨਾਲ ਜ਼ਬਰਦਸਤੀ, ਕੋਈ ਨਾ ਕੋਈ ਜਦੋਂ ਚੀਜ਼ ਜਿਹੜੀ ਚੀਜ਼ ਉਹਨਾਂ ਦੀ ਆਉਂਦੀ ਹੈ ਮੇਰੇ ਦਿਲ ਵਿੱਚ, ਜਦੋਂ ਵਾਈ ਟਾਈਮ ਹੁੰਦਾ ਉਹਨਾਂ ਦਾ ਹੈ ਨਾ, ਉਦੋਂ ਹੀ ਲਿਖੀ ਜਾਊਗੀ ਕੋਈ ਨਾ ਕੋਈ।
ਹੂੰ। ਹੂੰ। ਹਾਂ। ਹੂੰ। ਹੂੰ। ਤੁਹਾਡੇ ਵੱਡੇ ਭੈਣ ਹੁਣ ਕੀ ਕਰਦੇ ਨੇ? ਬਾਹਰ ਰਹਿੰਦੇ ਨੇ ਉਹ ਮੈਨੂੰ ਲੱਗਦਾ?
ਵੱਡੇ ਭੈਣ ਮੇਰੇ ਮੈਰਿਡ ਆਈ, ਉਹ ਕੈਨੇਡਾ ਸ਼ਿਫਟ ਹੋ ਗਏ ਸੀਗੇ ਉਹ ਵਿਦ ਫੈਮਿਲੀ, ਅਤੇ ਉੱਧਰ ਹੀ ਕਰ ਰਿਹਾ ਜੋਬ ਵਗੈਰਾ ਉਹਨਾਂ ਦੀ।
ਹੂੰ, ਹੂੰ।
ਉਹ ਨਰਸਿੰਗ ਸੀਗੀ ਉੱਧਰ, ਹੁਣ ਉਹ ਨਾਲ ਨਾਲ ਉਹ ਕਰ ਰਹੇ ਆ।
ਅੱਛਾ।
ਅਤੇ ਆਪਣੇ ਪ੍ਰਾਹੁਣਾ ਜੀ ਜਿਵੇਂ ਅਕਸਰ ਪੰਜਾਬੀ ਟਰੱਕ ਚਲਾਉਂਦੇ ਆ।
ਟਰੱਕ ਚਲਾਉਂਦੇ ਨੇ।
ਹਾਂਜੀ। ਅਤੇ
ਪਰ ਉਹ ਹੁਣ ਵੀ ਲਿਖਦੇ ਨੇ, ਜਿਵੇਂ ਉਹਨਾਂ ਨੂੰ ਕਵਿਤਾਵਾਂ ਲਿਖਣ ਦਾ ਸ਼ੌਂਕ ਸੀ?
ਹਾਂ, ਕਵਿਤਾਵਾਂ ਦਾ ਹੈਗਾ ਉਹਨਾਂ ਨੇ ਵੀ, ਮਤਲਬ ਕੋਈ ਪ੍ਰੋਫੈਸ਼ਨਲੀ ਐਂ ਕੋਈ ਬੁੱਕ ਵਗੈਰਾ ਨਹੀਂ ਛਾਪੀ, ਲਿਖਦੇ ਬਹੁਤ ਲਿਖੀਆਂ ਕਵਿਤਾਵਾਂ, ਅਖਬਾਰਾਂ ਨੂੰ ਭੇਜ ਦਿੰਦੇ ਸੀ ਐਂ ਕਰਕੇ ਹੈ ਨਾ।
ਹੂੰ। ਹੂੰ। ਅੱਛਾ।
ਉਹ ਜਿਹੜੇ ਐਂ ਕਟਿੰਗਾਂ ਸਾਂਭ ਕੇ ਰੱਖਦੇ, ਉਵੇਂ ਲਿਖਦੇ ਰਹਿੰਦੇ ਆ, ਪਰ ਜ਼ਿਆਦਾ ਨਹੀਂ।
ਹੂੰ। ਉਹਨਾਂ ਦਾ ਕੀ ਨਾਮ ਆ?
ਉਹਨਾਂ ਦਾ ਹਰਮਨਪ੍ਰੀਤ ਕੌਰ ਬਰਾੜ।
ਹਰਮਨਪ੍ਰੀਤ ਕੌਰ ਬਰਾੜ।
ਹਾਂ।
ਪਰ ਤੁਸੀਂ ਨੀ ਕਦੇ ਸੋਚਿਆ ਵੀ ਉਹਨਾਂ ਨੇ ਇੰਨਾ ਲਿਖਿਆ ਹੋਇਆ, ਕਦੇ ਉਹਨਾਂ ਦਾ ਲਿਖਿਆ ਤੁਸੀਂ ਜਾਂ ਫਿਰ ਤੁਹਾਡੇ ਦੂਜੇ ਭਰਾ ਬੂਟੇ ਹੋਣੀ ਗਾਉਣ?
ਹੂੰ। ਹਾਂ, ਪਰ ਉਹ ਜਿਹੜੀ ਉਹ ਵਾਈਬ ਲਿਖ ਰਹੇ ਆ, ਉਹ ਸਿੰਗਿੰਗ ਵਾਲੀ ਵਾਈਬ ਨਹੀਂ, ਉਹ ਹੋਰ ਚੀਜ਼ ਲਿਖ ਰਹੇ ਆ, ਉਹ ਆਪਦੇ ਟੇਸਟ ਦੀ ਚੀਜ਼ ਆ।
<laughs> ਹਾਂ।
ਵਧੀਆ ਸੋਹਣੀ ਚੀਜ਼ਾਂ, ਕਿਤੇ ਨਾ ਕਿਤੇ ਕੋਈ ਨਾ ਕੋਈ ਚੀਜ਼ ਕਿਤੇ ਨਾ ਕਿਤੇ ਐਡਜਸਟ ਹੋਊਗੀ, ਕਰਾਂਗੇ, ਬਥੇਰਾ ਕੁਛ ਪਿਆ ਹਲੇ।
ਹੂੰ।
ਪਾਪਾ ਜੀ ਦੀਆਂ ਵੀ ਬਹੁਤ ਚੀਜ਼ਾਂ ਮਤਲਬ ਲਿਖੀਆਂ ਹੋਈਆਂ, ਭੈਣ ਦੀਆਂ ਵੀ, ਉਹ ਹੌਲੀ ਹੌਲੀ ਜਿਵੇਂ ਜਿਵੇਂ ਟਾਈਮ ਆਊਗਾ ਜਿਹੜੀ ਚੀਜ਼ ਦਾ, ਉਵੇਂ ਉਵੇਂ ਮੋਡੀਫਾਈ ਹੋਈ ਜਾਊਗੀ।
ਮੈਨੂੰ ਪਤਾ ਤੁ ਹਾਂ। ਫਿਰ ਆਪਾਂ ਕਹਿ ਸਕਦੇ ਹਾਂ ਨਾ ਵੀ ਤੁਹਾਨੂੰ ਇਹ ਚੀਜ਼ਾਂ ਵਿਰਾਸਤ 'ਚ ਮਿਲੀਆਂ ਨੇ ਜਾਂ ਖਾਨਦਾਨੀ 'ਚੋਂ ਮਿਲੀਆਂ ਨੇ, ਲਿਖਣ ਵਾਲੀਆਂ ਚੀਜ਼ਾਂ, ਹਨਾ?
ਹਾਂਜੀ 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 ਹਾਂਜੀ।
ਤੇ ਉਹਨਾਂ ਦਾ ਕੁਛ ਲਿਖਿਆ ਹੋਇਆ ਕੁਛ ਵੈਸੇ ਮੈਨੂੰ ਪਤਾ ਤੁਹਾਡੀ ਮੈਮਰੀ ਦੀ ਦਿੱਕਤ ਆ।
ਇਹ ਤੁਸੀਂ ਚੈੱਕ ਕੀਤਾ ਹੋਣਾ ਨਾ।
ਤੇ ਪਰ ਕੁਛ ਯਾਦ ਹੈ ਭੈਣ ਹੁਣਾਂ ਦਾ ਲਿਖਿਆ ਹੋਇਆ ਜਾਂ ਤੁਹਾਡੇ ਦਾਦਾ ਜੀ ਦਾ ਲਿਖਿਆ ਹੋਇਆ ਕੁਛ?
ਨਹੀਂ, ਮੈਨੂੰ ਕੁਛ ਨਹੀਂ, ਨਹੀਂ ਐ ਨਹੀਂ ਯਾਦ, ਮੈਂ ਤੁਹਾਨੂੰ ਕਹਿੰਦਾ ਮੈਨੂੰ ਯਾਦ ਨਹੀਂ ਕੁਛ ਵੀ।
ਨਹੀਂ ਯਾਦ ਹੈਗਾ? ਇਹ ਪਰ ਜਿਵੇਂ ਹੁਣ
ਪਰ ਉਹ ਦੀਦੀ ਸੱਭਿਆਚਾਰ ਬਾਰੇ ਕਾਫੀ ਚੀਜ਼ਾਂ ਥੋੜ੍ਹੀਆਂ ਬਹੁਤ ਮਤਲਬ ਲਿਖੀਆਂ ਹੋਈਆਂ ਚੀਜ਼ਾਂ ਉਹਨਾਂ ਨੇ, ਵੀ ਸਮਾਂ ਕਿਵੇਂ ਢਲ ਰਿਹਾ ਹੈ, ਕੀ ਬਦਲ ਰਿਹਾ ਹੈ, ਇਹੋ ਜਿਹਾ ਕੁਛ, ਇਹੋ ਜਿਹੀਆਂ ਚੀਜ਼ਾਂ ਹੀ ਲਿਖੀਆਂ ਹੈਗੀਆਂ, ਜਾਂ ਡੂੰਘਾਈ ਵਾਲੀਆਂ ਚੀਜ਼ਾਂ ਮੈਨੂੰ ਯਾਦ ਨਹੀਂ ਰਹਿੰਦੀਆਂ ਹੈਗੀਆਂ।
ਹੂੰ। ਹੂੰ, ਹੂੰ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪੜ੍ਹਨ ਦਾ ਵੀ ਸ਼ੌਂਕ ਆ, ਲਿਖਣ ਦਾ ਵੀ ਸ਼ੌਂਕ ਆ, ਤੇ ਹੁਣ ਜਦੋਂ ਤੁਹਾਡੇ ਗੀਤ ਆਉਂਦੇ ਨੇ ਕਿ ਜਾਂ ਕੋਈ ਨਵੀਂ ਕੋਈ ਕਿਤਾਬ ਤੁਸੀਂ ਪੜ੍ਹ ਰਹੇ ਹੋ, ਤੁਸੀਂ ਆਪਸ 'ਚ ਤੁਹਾਡੀ ਗੱਲਬਾਤ ਹੁੰਦੀ ਹੈ ਭੈਣ ਭਰਾਵਾਂ ਦੀ ਉਸ ਚੀਜ਼ ਬਾਰੇ?
ਹੂੰ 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 ਹਾਂ
ਤੁਸੀਂ ਸਾਹਿਤ ਡਿਸਕਸ ਕਰਦੇ ਹੋ?
ਹਾਂ, ਅਸੀਂ ਐਕਚੁਅਲੀ ਦੱਸਾਂ ਕੀ ਹੈ, ਮੈਂ ਦੱਸਦਾ, ਮੈਂ ਮੈਨੂੰ ਪੜ੍ਹਨ ਦਾ ਬਹੁਤ ਸ਼ੌਂਕ ਰਿਹਾ ਸ਼ੁਰੂ ਤੋਂ, ਪੰਜਾਬੀ ਪੜ੍ਹਨ ਦਾ।
ਹੂੰ। ਹੂੰ।
ਮੈਨੂੰ ਪੰਜਾਬੀ ਦੀਆਂ ਮੈਂ ਬਚਪਨ ਤੋਂ ਹੈ ਨਾ, ਪਾਪਾ ਜੀ ਦੇ ਨਾਵਲ ਮੈਂ ਪੜ੍ਹਦੇ ਰਹਿਣਾ, ਉਹ ਪੜ੍ਹਨਾ, ਸਟੋਰੀਆਂ, ਉਹ ਚੀਜ਼ਾਂ ਪੜ੍ਹਨ ਦਾ। ਅਖਬਾਰ ਸਾਡੀ ਸੀ, ਹਰ ਰੋਜ਼ ਅਖਬਾਰ ਪੜ੍ਹਦਾ ਸੀ ਮੈਂ। ਜਿੱਥੇ ਮੈਂ ਤੁਰਿਆ ਜਾ ਰਿਹਾ ਮੈਨੂੰ ਪੰਜਾਬੀ ਦਿਸ ਗਈ, ਮੈਂ ਪੜ੍ਹੀ ਜਾਣੀ ਹੈ, ਕੁਛ ਵੀ ਲਿਖਿਆ ਹੋਇਆ ਮੈਂ ਪੜ੍ਹਨਾ ਬਸ ਐਂਡ ਤੱਕ, ਮਤਲਬ ਉਹ ਸੀ।
ਹੂੰ। ਹੂੰ।
ਬੁੱਕਸ ਦਾ ਹੁਣ ਮੈਂ ਆਵਾਂ ਹੈ ਨਾ ਕਾਲਜ, ਮੈਂ ਜੇ ਤੁਹਾਨੂੰ ਹੈ ਨਾ ਵੀ ਉਹੀ ਪ੍ਰਭਾਵ ਪਾਉਣ ਨੂੰ ਕਹਦਾ ਮੈਂ ਫਲਾਨੀਆਂ ਬੁੱਕਸ ਪੜ੍ਹੀਆਂ, ਮੈਂ ਇੰਨੀਆਂ ਪੜ੍ਹੀਆਂ, ਮੈਂ ਇੰਨੀਆਂ ਹੀ ਨਹੀਂ ਪੜ੍ਹੀਆਂ, ਮੈਂ ਬਹੁਤ ਰੇਅਰ ਬੁੱਕਸ ਪੜ੍ਹੀਆਂ।
ਹੂੰ। ਹੂੰ।
ਉਹ ਬੁੱਕਸ ਲਾਈਕ ਮੈਂ ਸ਼ਿਵ ਨੂੰ ਪੜ੍ਹਿਆ ਇੱਕ, ਜਦੋਂ ਬੰਦਾ ਜਦੋਂ ਕਾਲਜ ਟਾਈਮ ਜਾਂਦਾ ਉਹ 'ਚ ਵਾਈਬ ਜਿਹੀ ਆਉਂਦੀ ਹੈ ਸ਼ਿਵ ਨੂੰ ਪੜ੍ਹਨ ਦੀ, ਹਰੇਕ 'ਚ ਨਾ ਇੱਕ ਬਣੀ ਵੀ ਹੈ ਹੈ ਨਾ, ਉਹਨੂੰ ਮੈਂ ਤਾਂ ਪੜ੍ਹਿਆ।
ਸ਼ਿਵ ਨੂੰ, ਹਾਂ। ਹੂੰ। ਹੂੰ, ਹੂੰ।
ਜਾਂ ਬੁੱਕਸ ਪੜ੍ਹੀਆਂ, ਮੇਰਾ ਆਪਣਾ ਬ੍ਰਦਰ ਆ ਨਵਜੀਤ ਬਰਾੜ ਹੀ, ਉਹ ਉਹ ਹੁਣ ਤਾਂ ਕੈਨੇਡਾ, ਉਹਨਾਂ ਨੂੰ ਕਾਫੀ ਬੁੱਕਸ ਦਾ ਸ਼ੌਂਕ ਆ।
ਹਾਂਜੀ। ਹੂੰ। ਹੂੰ।
ਉਹਨਾਂ ਨੇ ਉਹ ਮੈਨੂੰ ਬਹੁਤ ਕਹਿੰਦੇ ਤੇ ਪੜ੍ਹਿਆ ਕਰ ਪੜ੍ਹਿਆ ਕਰ, ਉਹਨਾਂ ਕੋਲ ਕਾਫੀ ਹੁੰਦੀ ਆ। ਜਾਂ ਉਹਨਾਂ ਨੇ ਜਿਹੜੀਆਂ ਮੈਨੂੰ ਇੱਕ ਦੋ ਬੁੱਕ ਦਿੱਤੀਆਂ ਉਹ ਪੜ੍ਹ ਲੈਂਦਾ, ਰੱਖ ਲੈਂਦਾ, ਜਾਂ ਉਹਨਾਂ ਕੋਲ ਜੋ ਜਾਂਦਾ ਮੈਂ ਉਹ ਵੀ ਪੜ੍ਹਦਾ ਰਹਿੰਦਾ।
ਹੂੰ।
ਵੀ ਸਪੈਸ਼ਲੀ ਨਹੀਂ ਕੋਈ ਇੱਕ ਮੈਂ ਸਾਰੀ ਰੀਡ ਕਰਦਾ ਹੋਵਾਂ।
ਹੂੰ। ਹੂੰ।
ਅਤੇ ਉਹ ਵੀ ਸੇਮ ਸਿਸਟਰ ਨਾਲ, ਸਿਸਟਰ ਪੜ੍ਹਦੇ ਸੀ, ਹੁਣ ਤਾਂ ਨਹੀਂ ਉਹਨਾਂ ਦਾ ਮਤਲਬ ਮੌਕਾ ਮਿਲਦਾ ਇੰਨਾ ਪੜ੍ਹਨ ਦਾ, ਕਿਉਂਕਿ ਉੱਧਰ ਲਾਈਫ ਹੀ ਉਨੀ ਹੋਈ ਪਈ ਹੈ ਹੈ ਨਾ।
ਅੱਛਾ। ਹੂੰ, ਹੂੰ, ਪਰ ਤੁਹਾਡੇ ਗੀਤ
ਅਤੇ ਉਹ ਡਿਸਕਸ ਗਾਣਿਆਂ ਪ੍ਰਤੀ ਡਿਸਕਸ ਹੋ ਜਾਂਦੀ, ਜਿਵੇਂ ਅਸੀਂ ਤਿੰਨਾਂ ਭੈਣ ਭਰਾਵਾਂ ਨੇ ਇੱਕ WhatsApp group ਹੀ ਬਣਾਇਆ ਹੋਇਆ, ਕੋਈ ਵੀ ਚੀਜ਼ ਮੈਂ ਲਿਖਦਾ, ਬਣਾਉਣਾ, ਡੰਮੀ ਬਣਾਉਣਾ, ਰੈਡੀ ਕਰਦਾ, ਮੈਂ ਉਹਦੇ ਵਿੱਚ ਸੈਂਡ ਕਰ ਦਿੰਦਾ ਹੁੰਦਾ।
ਹੂੰ। ਹੂੰ। ਹੂੰ।
ਉਹ 'ਚ ਫਿਰ ਦੀਦੀ ਦੱਸ ਦਿੰਦੇ ਆ ਵੀ ਸੋਹਣੀ ਹੈ ਚੀਜ਼, ਇਹਦੇ ਵਿੱਚ ਜੇ ਇਹ ਚੀਜ਼ ਐਡ ਕਰ ਸਕਦਾ ਤੂੰ, ਇਹਦੇ ਵਿੱਚੋਂ ਇਹ ਚੀਜ਼ ਐਂ ਕਰ ਸਕਦਾ,
ਹੂੰ। ਹੂੰ, ਹੂੰ।
ਉਵੇਂ ਫਿਰ ਕਰਦੇ ਰਹਿੰਦੇ ਅਸੀਂ।
ਜਿਵੇਂ ਆਪਾਂ ਭੈਣ ਭਰਾਵਾਂ ਦਾ ਆਪਸ 'ਚ ਸ ਦੋਵੇਂ ਮੈਨੂੰ ਲੱਗਦਾ ਤੁਹਾਡੇ ਤੋਂ ਵੱਡੇ ਨੇ, ਹਨਾ?
ਹਾਂਜੀ, ਦੋਵੇਂ ਵੱਡੇ ਆ, ਮੈਂ ਸਭ ਤੋਂ ਛੋਟਾ, ਮੇਰਾ ਬ੍ਰਦਰ ਬ੍ਰਦਰ ਦੋ ਸਾਲ ਵੱਡਾ ਮੇਰੇ ਤੋਂ, ਸਿਸਟਰ ਪੰਜ ਸਾਲ ਵੱਡੇ।
ਭੈਣ ਪੰਜ ਸਾਲ ਵੱਡੇ ਆ।
ਹਾਂਜੀ
ਜਿਵੇਂ ਹ ਇਹ ਤਾਂ ਮਤਲਬ ਕਹਿਣ ਦੀ ਗੱਲ ਹੀ ਨਹੀਂ, ਹਰ ਭੈਣ ਭਰਾ ਨੂੰ ਆਪਾਂ ਸਤਿਕਾਰ ਨਾਲ ਦੇਖਦੇ ਹਾਂ ਜਾਂ ਆਪਾਂ ਉਹਨਾਂ ਦੀ ਗੱਲ ਮੰਨਦੇ ਵੀ ਹਾਂ, ਪਿਆਰ ਵੀ ਆਪਾਂ ਕਰਦੇ ਹਾਂ, ਹਨਾ?
ਹਾਂ ਹਾਂ ਹਾਂਜੀ ਹਾਂਜੀ
ਪਰ ਭਰਾਵਾਂ ਦੇ ਲਈ ਘਰ 'ਚ ਭੈਣ ਹੋਣੀ ਕਿੰਨੀ ਕੁ ਜ਼ਰੂਰੀ ਆ?
ਬਹੁਤ ਜ਼ਿਆਦਾ ਜ਼ਰੂਰੀ ਹੈ। ਮੈਂ ਨਾ ਬੰਦੇ ਨੂੰ ਅਕਲ ਹੀ ਨਹੀਂ ਹੁੰਦੀ ਜਦੋਂ ਤੱਕ ਭੈਣ ਨਾ ਹੋਵੇ, ਸੀਰੀਅਸ।
<chuckles> ਹੂੰ, ਹੂੰ।
ਮਾਂ ਹੀ ਹੁੰਦੀ ਆ ਉਹ ਵੀ, ਉਹ ਸਮਝਾਉਣ ਦਾ ਤਰੀਕਾ, ਪਰ ਮੈਨੂੰ ਲੱਗਦਾ ਕਿਤੇ ਨਾ ਕਿਤੇ ਮਾਂ ਤੋਂ ਵੀ ਜ਼ਿਆਦਾ ਕਰਦੀ ਹੁੰਦੀ ਹੈ, ਹੈ ਨਾ।
ਹਾਂ।